ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਗੁਰਦੁਆਰਾ ਸ਼੍ਰੀ ਗੁਰੂ Singh Sabha DDA ਕੁਆਟਰ ਸੁੰਦਰ ਨਗਰੀ ਵਿਖੇ ਹਾਜ਼ਰੀ ਭਰ ਰਹੇ ਹਾਂ। ਇਸ ਸਥਾਨ ਤੇ ਗੁਰਦੁਆਰਾ ਸਾਹਿਬ ਤੇ 1984 ਤੋਂ ਪਹਿਲਾਂ ਤੋਂ ਸੁਸ਼ੋਭਿਤ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਬਹੁਤ ਪਹਿਲਾਂ ਤੋਂ ਹਾਂ ਔਰ ਇੱਥੇ ਸਿੱਖ ਸੰਗਤ ਬਹੁਤ ਘੱਟ ਗਿਣਤੀ ਦੇ ਵਿੱਚ ਹੈ, ਪਰ ਇੱਥੇ ਆ ਕੇ ਸਾਨੂੰ ਇੱਕ ਬਹੁਤ ਅੱਛਾ ਇੱਕ ਤਜਰਬਾ ਦੇਖਣ ਨੂੰ ਮਿਲਿਆ ਕਿ ਸਰਦਾਰ ਅਮਰੀਕ ਸਿੰਘ ਜੀ ਵੱਲੋਂ ਇੱਥੇ ਇੱਕ ਗੁਰਮਤਿ ਕਲਾਸਾਂ ਦੀ ਇੱਥੇ ਸੇਵਾ ਸ਼ੁਰੂ ਕੀਤੀ ਗਈ ਹੈ। ਅੱਜ ਮੈਂ ਬੀਬੀ ਮਨਜੀਤ ਕੌਰ, ਜੋ ਕਿ ਜਵਾਹਰ ਨਗਰ ਕਈ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਆ, ਉਹਨਾਂ ਦੇ ਨਾਲ ਇੱਥੇ ਹਾਜ਼ਰੀਆਂ ਭਰਨ ਆਇਆ ਔਰ ਬੜੀ ਖੁਸ਼ੀ ਹੋਈ ਇਹਨਾਂ ਦੀ ਇਹ ਗੁਰਮਤਿ ਕਲਾਸਾਂ ਔਰ ਗੁਰਮੁਖੀ ਜੋ ਇਹ ਬੱਚਿਆਂ ਨੂੰ ਇੱਥੇ ਸਿਖਾ ਰਹੇ ਆ। ਤੇ ਇੱਥੇ ਮੇਰੇ ਨਾਲ ਸਰਦਾਰ ਨਰਿੰਦਰ ਸਿੰਘ ਜੀ ਔਰ ਮੇਰੇ ਵੀਰ ਇੱਥੇ ਸਾਡੇ ਨਾਲ ਜੁੜੇ ਆ। ਆਓ ਇਹਨਾਂ ਨੂੰ ਪੁੱਛਦੇ ਆ ਕਿ ਇਸ ਗੁਰੂ ਘਰ ਦੇ ਵਿੱਚ ਇੱਥੇ ਇਹ ਕੀ ਸੇਵਾਵਾਂ ਚੱਲ ਰਹੀਆਂ ਨੇ, ਇੱਥੇ ਕਮੇਟੀ ਦੇ ਕੀ ਉਪਰਾਲੇ ਚੱਲ ਰਹੇ ਨੇ ਔਰ ਇੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜੋ ਇਸ ਗੁਰੂ ਘਰ ਦੇ ਵਿੱਚ ਉਸਾਰੀ ਚੱਲ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੇ ਕਮੇਟੀ ਵੱਲੋਂ ਉਸਾਰੀ ਸ਼ੁਰੂ ਹੋ ਗਈ ਹੈ ਔਰ ਇਹਨਾਂ ਤੋਂ ਥੋੜ੍ਹੀ ਜਿਹੀ ਜਾਣਕਾਰੀ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਹ ਸੁੰਦਰ ਨਗਰੀ ਗੁਰਦੁਆਰਾ ਸਾਹਿਬ ਦੇ ਇਲਾਕੇ ਦੇ ਵਿੱਚ ਇੱਥੇ ਕਿੰਨੀ ਕੁ ਸਿੱਖ ਸੰਗਤ ਰਹਿੰਦੀ ਹੈ?
ਜੀ, ਇੱਥੇ ਸੁੰਦਰ ਨਗਰੀ ਇਲਾਕੇ ਵਿੱਚ ਘੱਟੋ ਘੱਟ 15-20 ਘਰ ਨੇ ਓਨਲੀ ਜਿਹੜੀ ਸਿੱਖ ਸੰਗਤ ਹੈ। ਤੇ ਉਹਨਾਂ ਦਾ ਇਹ ਉਪਰਾਲਾ ਅਸੀਂ ਹੁਣ ਨਵੀਂ ਕਮੇਟੀ ਬਣਾ ਕੇ ਹੁਣ ਸ਼ੁਰੂ ਕੀਤੀ ਹੈ। ਪਹਿਲੇ ਇੱਥੇ ਬਹੁਤ ਗੰਦਗੀ ਸੀਗੀ ਪਾਰਕ ਦੇ ਵਿੱਚ। ਪਹਿਲਾਂ ਤੁਸੀਂ ਵੀ ਪਹਿਲੇ ਵੀ ਵੇਖਿਆ ਹੋਣਾ ਗੁਰਦੁਆਰਾ ਸਾਹਿਬ, ਬਟ ਪਹਿਲੇ ਇੰਨੀ ਸਫਾਈ ਨਹੀਂ ਸੀ। ਥੋੜ੍ਹਾ ਬਹੁਤਾ ਅਸੀਂ ਸਫਾਈ ਸਫੂਈ ਕੀਤੀ ਹੈ ਹੁਣ ਦੁਬਾਰਾ। ਤੇ ਹੁਣ ਅਸੀਂ ਬਿਲਡਿੰਗ ਸੋਚਿਆ ਕਿ ਕਿਉਂਕਿ ਗੁਰਦੁਆਰਾ ਸਾਹਿਬ ਬਹੁਤ ਅੰਦਰ ਚਲੇ ਗਏ ਨੇ ਤੇ ਦਰਬਾਰ ਸਾਹਿਬ ਅੰਦਰ ਬਹੁਤ ਜ਼ਿਆਦਾ, ਥੱਲੇ ਆਉਣ ਜਾਣ ਨੂੰ ਸੰਗਤ ਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਕਰਕੇ ਅਸੀਂ ਇਹਦਾ ਹੁਣ ਬੀੜਾ ਚੱਕਿਆ ਕਿ ਅਸੀਂ ਇਹਨੂੰ ਉੱਪਰ ਚੱਕੀਏ। ਅਸੀਂ DDA ਕੋਲ ਗਏ ਸੀ, ਪਰ DDA ਵਾਲਿਆਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ।
ਅੱਛਾ ਜੀ।
ਪਰ ਫਿਰ ਵੀ ਅਸੀਂ ਕੁਝ ਉਪਰਾਲਾ ਕਰਕੇ ਅਸੀਂ ਸੰਗਤ ਨੇ ਇਕੱਠੇ ਹੋ ਕੇ 2 ਦਿਨਾਂ ਦੇ ਅੰਦਰ ਅੰਦਰ ਇਹਨੂੰ ਬਿਲਡਿੰਗ ਨੂੰ ਤਿਆਰ ਕੀਤਾ ਹੈ। ਆਪਾਂ ਉਹ ਛੱਤ ਉੱਚੀ ਕਰਨ ਦਾ ਉਪਰਾਲਾ ਕਰ ਰਹੇ ਹਾਂ।
ਬਹੁਤ ਵਧੀਆ ਜੀ। ਜਿਸ ਤਰ੍ਹਾਂ ਅਸੀਂ ਦੇਖਦੇ ਆ ਰਹੇ ਹਾਂ ਕਿ 1984 ਤੋਂ ਪਹਿਲਾਂ ਵੀ ਇੱਥੇ ਗੁਰਦੁਆਰਾ ਸਾਹਿਬ ਸੀ ਔਰ ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਵੀ ਹਨ।
ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਿੱਖ ਸੰਗਤ ਦੀ ਵੀ ਘਾਟ ਹੈ, ਤੇ ਜਿੱਥੇ ਸਿੱਖ ਸੰਗਤ ਦੀ ਘਾਟ ਹੁੰਦੀ, ਉੱਥੇ ਮਾਇਆ ਦੀ ਵੀ ਥੋੜ੍ਹੀ ਘਾਟ ਹੋਣ ਕਰਕੇ ਥੋੜ੍ਹੀਆਂ ਕਠਿਨਾਈਆਂ ਆਉਂਦੀਆਂ ਨੇ। ਤੇ ਤੁਸੀਂ ਕੀ ਆਸ ਕਰਦੇ ਹੋ ਇੱਥੇ ਦੀਆਂ ਸੁਸਾਇਟੀਆਂ, ਕਮੇਟੀਆਂ ਜਾਂ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਕਿ ਜੋ ਤੁਹਾਡੇ ਇੱਥੇ ਗੁਰਦੁਆਰੇ ਦੇ ਵਿੱਚ ਜੋ ਉਸਾਰੀ ਨੂੰ ਰੋਕਿਆ ਜਾਂਦਾ ਹੈ, ਜੋ ایہدے واسطے تسیں کی سوچدے وی گردوارہ کمیٹیاں دے ذریعے تہانوں ایہدی کی سہائتا دی لوڑ ہے یا DDA ولوں ایہدا کی حل نکلنا چاہیدا؟
سب توں پہلاں جی، سانوں سب توں پہلاں جیہڑی ہے الاٹمنٹ دی بہت ضرورت ہے، کیونکہ DDA، اسیں کوئی وی قدم چکدے ہاں، DDA سانوں پریشان کردی ہے۔ کل وی اسیں جدوں گردوارہ صاحب سٹارٹ کیتا ہے، جدوں اپرالا کیتا ایہنوں چکن دا، اپر بلڈنگ بنان دا، جی۔ تاں وی DDA والے آ کے SHO لے کے آئے، SHO نال آ کے اوہناں نے روکیا۔ فیر اسیں گل کر کے اس ٹائم اسیں کم روکتا، اوہ توں بعد فیر اسیں شروع کیتا۔ پر سانوں DDA ولوں جدوں وی جاندے آ، DDA daily بندہ اوہ چوکیدار اوہناں دا ایتھے رہندا ہے۔ ڈیلی اسیں کوئی وی کم شروع کردے ہاں تاں فٹ دے DDA والے آندے آ۔ تاں ساڈی گردوارہ کمیٹی ولوں ایہی امید ہے کہ سانوں DDA توں ایہہ الاٹمنٹ کرائی جاوے، جنی وی سانوں جگہ ملدی ہے اوہ الاٹمنٹ ہووے۔ اوہ توں بعد اسیں اپنا جیہڑا وی گرو گھر ہے اوہنوں چنگی طرح اسیں بنا سکیے، جیہدے اکارڈنگ فیر اسیں ایتھے سیوا نبھا سکیے۔
تہاڈے آس-پاس دیاں کالونیاں جس طرح ہرش وہار ہے یا گگن وہار ہے اور ایہناں دے وچ وی سکھ سنگت ایتھے وسدی ہے، کیا اوہناں دی سنگت دا آپ جی دی کمیٹی نوں اور ایتھے دی سنگت نوں گردوارہ دے حاضریاں دے روپ دے وچ یا کوئی مایا دے روپ دے وچ کوئی مدد نہیں ملدی کیا؟
ہالے تے سانوں جیہڑا سہیوگ ملیا جی نا، اسیں نند نگری تے اپنا منڈولی، سبولی، ایدھروں اسیں ہنے پچھے نگر کیرتن کیتا، کڈھیا سی۔ 40 سال بعد اوہ اسیں نگر کیرتن پہلی واری ایتھوں کڈھیا، جیہڑا ساڈا پروان چڑھیا، گرو نے فتح کیتی کہ بالکل صحیح صحیح طریقے نال اوہ نگر کیرتن نبڑیا۔ اوہ توں بعد فیر اک کیرتن سماگم ہویا، اوہدے چ وی سنگتاں کافی سہیوگ نال ساڈے کول سنگتاں آئیاں۔ مطلب ہالے اپنے کول ਸੰਗਤਾਂ آئیاں نیں تے ہن سانوں اک جیہڑا سہیوگ ملیا ہے ساڈے گردوارہ سری گرو Singh Sabha سیماپوری توں، اولڈ نویں سیما، پرانی سیماپوری توں، اودھروں ਸਾਨੂੰ 50,000 روپے دی سیوا ملی ہے تے اک گردوارہ سری Singh Sabha درگاپوری ولوں سانوں 1.5 لکھ روپے دا فنڈ اوہناں نے سیوا دتی ہے جی۔
بہت اچھی گل ہے۔ جنہاں جنہاں گردواریاں ਦੇ وچ جو مایا دے روپ توں جو گرو گھر سمرتھ نیں اتے اوہناں دی مایا جس ہور کسے گرو گھر جتھے لوڑ ہے، اوتھے اوہ مایا دی ورتوں ہو جائے تے اس توں اچھی ہور کوئی گل نہیں ہے۔ اور اسیں سمجھدے ہاں کہ گردوارہ کمیٹیاں اک دوجے نوں اسے طریقے نال سہیوگ کردیاں رہن اور اس علاقے دی سکھ سنگت نوں، کیونکہ اس علاقے دے وچ ہور کوئی گرو گھر نہیں ہے اور میں دیکھ رہیا ہاں کہ ایتھے جگہ بہت وشال ہے تے جے ਦਿੱਲੀ سکھ گردوارہ کمیٹی ایتھے سہیوگ دیوے اور DDA توں ایہہ جگہ جیہڑی ہے الاٹمنٹ ایتھے مل جائے تے ایتھے اک وشال گردوارہ بن سکدا ہے، کیونکہ ایہہ ستھان بالکل وزیرآباد روڈ دے بالکل اپر ہے اور ایتھے اپروچ وی بہت ودھیا ہے۔ اور اس گرو ستھان دے اپر ਇੱਥੇ ਧਰਮ ਦਾ ਪ੍ਰਚਾਰ ਕਰਨਾ ਬੜਾ ਸੁਖੇਵਾਂ ਹੋ ਸਕਦਾ ਹੈ। ਸੋ ਇੱਥੇ ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ ਕਿ ਗੁਰਮਤਿ ਕਲਾਸਾਂ ਵੀ ਚੱਲ ਰਹੀਆਂ ਨੇ ਔਰ ਬਿਲਡਿੰਗ ਦਾ ਉਸਾਰੀ ਵੀ ਚੱਲ ਰਹੀ ਹੈ, ਸੇਵਾ ਚੱਲ ਰਹੀ ਹੈ। ਸੋ ਮੈਂ ਬਾਕੀ ਸੁਸਾਇਟੀਆਂ ਤੋਂ ਔਰ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਤੋਂ ਔਰ ਗੁਰਦੁਆਰਾ Singh ਸਭਾਵਾਂ ਨੂੰ ਅਪੀਲ ਕਰਦਾ ਹਾਂ ਕਿ ਸੁੰਦਰ ਨਗਰੀ ਗੁਰਦੁਆਰੇ ਨੂੰ ਸਹਿਯੋਗ ਦੇ ਕਰਕੇ ਇੱਥੇ ਦੀ ਸੰਗਤ ਨੂੰ ਵੀ ਧਰਮ ਪ੍ਰਚਾਰ ਦੇ ਰਾਹੀਂ ਔਰ ਮਾਇਆ ਦੀ ਸਹਾਇਤਾ ਦੇ ਰਾਹੀਂ ਇੱਥੇ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਸਹਾਇਤਾ ਦਿੱਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।